ਤੇ ਲੁੱਟ ਖੋਹ ਹੋਈ ਹੈ ਜੀ, ਦੋ ਬੰਦੇ ਅੰਦਰ ਗਏ ਆ, ਠੀਕ ਹੈ ਜੀ, ਕੱਪੜਾ ਬੰਨ੍ਹ ਕੇ ਗਏ ਆ ਦੋਨੇ। ਫਿਰ ਵੀ ਦੇਖੋ, ਜਿੰਨਾ ਵੀ ਰਕਮ ਲੈ ਕੇ ਗਏ ਆ, ਉਹ ਤਾਂ ਦੇਖੋ ਐਗਜ਼ੈਕਟਲੀ ਉਹਨਾਂ ਨੂੰ ਪਤਾ ਹੈ। ਬਹੁਤ ਢਿੱਲੀ ਹੈ ਜੀ, ਬਹੁਤ ਢਿੱਲਾ ਹੈ। ਪੀਸੀਆਰ ਹੋਣਾ ਚਾਹੀਦਾ, ਸਿਸਟਮ ਹੋਣਾ ਚਾਹੀਦਾ ਜੀ। ਜਦੋਂ ਕਾਲ ਆ ਗਈ, ਚਾਰੋਂ ਪਾਸੇ ਸਰਕੂਲੇਟ ਹੋ ਗਈ ਕਾਲ, ਇਮੀਡੀਏਟਲੀ ਐਕਸ਼ਨ ਲੈਣਾ ਚਾਹੀਦਾ।
ਨਾਮ ਹੈ ਜੀ ਤੇ ਕੀ ਗੱਲਬਾਤ ਹੋਈ ਹੈ?
ਨੇਸ਼ ਮੇਰਾ ਨਾਮ ਹੈ ਜੀ। ਇੱਥੇ ਲੁੱਟ ਖੋਹ ਹੋਈ ਹੈ ਜੀ, ਦੋ ਬੰਦੇ ਅੰਦਰ ਗਏ ਆ, ਠੀਕ ਹੈ ਜੀ, ਕੱਪੜਾ ਬੰਨ੍ਹ ਕੇ ਗਏ ਆ ਦੋਨੇ। ਥੋੜਾ ਬਹੁਤ ਹੱਥਾਪਾਈ ਵੀ ਹੋਈ, ਤੂੰ ਤੂੰ ਮੈਂ ਵੀ ਹੋਈ ਹੈ। ਫਿਰ ਵੀ ਦੇਖੋ, ਜਿੰਨਾ ਵੀ ਰਕਮ ਲੈ ਕੇ ਗਏ ਆ, ਉਹ ਤਾਂ ਦੇਖੋ ਐਗਜ਼ੈਕਟਲੀ ਉਹਨਾਂ ਨੂੰ ਪਤਾ ਹੈ, ਠੀਕ ਹੈ ਜੀ। ਉਹ ਭੱਜੇ ਆ ਪਿੱਛੇ ਆਟੋ ਤੇ, ਆਟੋ ਵਾਲਾ ਤੀਸਰਾ ਬੰਦਾ ਸੀਗਾ, ਦੋ ਬੰਦੇ ਉਹਦੇ ਪਿੱਛੇ ਬੈਠ ਕੇ ਗਏ। ਹਾਂ, ਸਾਹਮਣੇ ਰਹਿਣਾ ਜੀ, ਆਹ ਸਾਹਮਣੇ ਚੱਕ।
ਕਿਸ ਤਰ੍ਹਾਂ ਦੇਖਦੇ ਹੋ ਪੁਲਿਸ ਦੇ ਰੋਲ ਨੂੰ? ਹੁੰਦੀ ਹੈ ਦਿਨ ਦਿਹਾੜੇ ਵੀ, ਅੱਜ ਸਵੇਰੇ ਹੋਈ ਹੈ।
ਅੱਧੇ ਚਾਲੀ ਤੋਂ ਪੰਤਾਲੀ ਮਿੰਟ ਬਾਅਦ, ਕੰਪਲੇਂਟ ਤੋਂ ਬਾਅਦ ਅਗਰ ਆਊਗੀ ਤਾਂ ਹੱਥ ਕੀ ਲੱਗੂਗਾ? ਕੱਲ ਨੂੰ ਅਗਰ ਉਹਨਾਂ ਨੇ ਕਿਸੇ ਦਾ ਕਤਲ ਕਰਤਾ ਜਾਂ ਕੋਈ ਚਾਕੂ ਮਾਰਤਾ, ਕਿਸੇ ਨੇ ਮਾਰਤਾ, ਚਾਲੀ ਪੰਤਾਲੀ ਮਿੰਟਾਂ ਬਾਅਦ ਆਊਗੀ ਪੁਲਿਸ, ਹੱਥ ਕੀ ਲੱਗੂਗਾ?
ਕੀ ਲੱਗਦਾ ਕੀ ਹੈਗਾ, ਕਿਸ ਤਰ੍ਹਾਂ ਦੇਖਦੇ ਹੋ ਪੁਲਿਸ ਦੇ ਰੋਲ ਨੂੰ, ਇੰਨੀ ਦੇਰ ਬਾਅਦ ਆਈ ਹੈ?
ਬਹੁਤ ਢਿੱਲੀ ਹੈ ਜੀ, ਬਹੁਤ ਢਿੱਲਾ ਹੈ। ਪੀਸੀਆਰ ਹੋਣਾ ਚਾਹੀਦਾ, ਸਿਸਟਮ ਹੋਣਾ ਚਾਹੀਦਾ ਜੀ। ਜਦੋਂ ਕਾਲ ਆ ਗਈ, ਚਾਰੋਂ ਪਾਸੇ ਸਰਕੂਲੇਟ ਹੋ ਗਈ ਕਾਲ, ਇਮੀਡੀਏਟਲੀ ਐਕਸ਼ਨ ਲੈਣਾ ਚਾਹੀਦਾ। ਅੱਜ ਕੱਲ੍ਹ ਦੇ ਅੱਜ ਕੱਲ੍ਹ ਦੇ ਟਾਈਮ ਵਿੱਚ ਤਾਂ ਦੋ ਜਾਂ ਚਾਰ ਮਿੰਟ ਵੀ ਬਹੁਤ ਜ਼ਿਆਦਾ ਕਹਿ ਦਿੰਦੇ ਆਪਾਂ। ਇਮੀਡੀਏਟਲੀ ਹੋਣਾ ਚਾਹੀਦਾ ਐਕਸ਼ਨ।
ਥਾਣਾ ਇਹਨੂੰ ਇੱਥੋਂ ਕਿੰਨੀ ਕੁ ਦੂਰ ਹੈਗੇ ਜੇ ਗੱਲ ਕੀਤੀ ਜਾਵੇ?
ਮਸਾਂ ਮੈਨੂੰ ਲੱਗਦਾ ਸੱਤ ਅੱਠ ਸੌ ਮੀਟਰ ਹੋਊਗਾ ਇਹਦੇ ਆਸ-ਪਾਸ, ਉਹ ਕੈਂਟ ਥਾਣਾ ਲੱਗਦਾ ਆਪਾਂ ਨੂੰ।
ਤੇ ਕਿੰਨੇ ਘੰਟਿਆਂ ਬਾਅਦ ਆਈ ਹੈ ਜੇ ਗੱਲ?
ਚਾਲੀ ਪੰਤਾਲੀ ਮਿੰਟ ਬਾਅਦ ਆਈ ਹੈ ਜੀ।
ਪੰਤਾਲੀ, ਅੱਧੇ ਘੰਟੇ ਬਾਅਦ।
ਚਾਲੀ ਪੰਤਾਲੀ ਮਿੰਟ ਬਾਅਦ ਆਈ ਹੈ, ਅੱਠ ਵਜੇ ਵੀਹ ਮਿੰਟ।
ਕੀ ਮੰਗ ਕੀ ਕਰਦੇ ਹੋ ਇਸ ਤਰ੍ਹਾਂ ਦੀ ਵਾਰਦਾਤ ਹੁੰਦੀ ਹੈ?
ਮੰਗ ਤਾਂ ਕੁਛ ਵੀ ਨਹੀਂ ਹੈ, ਬਟ ਇਹ ਐਕਸ਼ਨ ਇਮੀਡੀਏਟਲੀ ਹੋਣਾ ਚਾਹੀਦਾ।
ਨਾਮ ਹੈ ਜੀ ਤੇ ਗੱਲਬਾਤ?
ਮੈਂ ਇਸੇ ਮਹਿਫੂਜ਼ ਸਿੰਘ, ਥਾਣਾ ਕੈਂਟ ਬਠਿੰਡਾ ਤੋਂ ਆਇਆ। ਕਾਲ ਨੋਟ ਹੋਈ ਸੀ, ਨਾਲੀ ਦੇ ਖਾਤੇ ਕਮਰਾ ਨਹਿਰੂ ਕਲੋਨੀ ਦੇ ਵਿੱਚ ਕੋਈ ਪੈਸੇ ਦੀ ਖੋਹ ਹੋਈ ਹੈ, ਜਿਹਦੇ ਅਸੀਂ ਮੌਕੇ ਤੇ ਆਏ ਹਾਂ, ਬਿਆਨ ਲੈ ਕੇ ਕਾਰਵਾਈ ਕਰਦੇ ਹਾਂ, ਪਰਚਾ ਦਰਜ ਕਰਦੇ ਹਾਂ। ਉਹਦੇ ਵਿੱਚ ਦੋ ਕੁ ਵਿਅਕਤੀ ਦੇਖੇ, ਇੱਕ ਤਾਂ ਬਾਹਰ ਵੀ ਹੋ ਸਕਦਾ ਹੈ। ਇਹ ਸਵਾ ਅੱਠ ਵਜੇ ਇਹ ਅਹ, ਜਿਹਨਾਂ ਦੇ ਦੱਸਣ ਮੁਤਾਬਕ ਸੱਠ ਹਜ਼ਾਰ ਰੁਪਇਆ ਲਗਾ ਕਹਿ ਰਹੇ ਆ ਜੀ, ਕੋਈ ਕਾਪਾ ਵਗੈਰਾ ਸੀ ਕੋਲ ਦੇ। ਬਾਕੀ ਤਫਤੀਸ਼ ਦੌਰਾਨ ਜੋ ਵੀ ਸਾਹਮਣੇ ਆਊਗਾ।
ਤੋਂ ਇਲਾਵਾ ਵੀ ਕੋਈ ਹਥਿਆਰ ਸੀਗਾ ਜੀ?
ਨਹੀਂ, ਹੋਰ ਕੋਈ ਚੀਜ਼ ਨਹੀਂ ਅਜੇ ਤੱਕ ਨਹੀਂ ਕੋਈ ਸਾਹਮਣੇ ਆਈ। ਤਫਤੀਸ਼ ਦੌਰਾਨ ਜੋ ਵੀ ਆਏਗਾ ਦੱਸਿਆ
ਖਾਸ ਕੇ ਆਏ।
ਜਾਊਗਾ। ਇਹਦੇ ਵਿੱਚ ਤਾਂ ਅੰਦਰ ਵੜਦੇ ਆਉਂਦੇ ਆ, ਬਾਹਰ ਈ ਰਿਕਸ਼ਾ ਦੱਸ ਰਹੇ ਆ ਵੀ ਈ ਰਿਕਸ਼ੇ ਤੇ ਹੈ। ਕੈਮਰੇ ਵਗੈਰਾ ਸਾਰੀ ਟ੍ਰੇਸ ਕਰ ਰਹੇ ਆ, ਜੋ ਵੀ ਤੱਥ ਸਾਹਮਣੇ ਆਉਣਗੇ ਕਾਰਵਾਈ। ਪਰਚਾ ਦਰਜ ਕਰਾਂਗੇ ਕਿ ਬਿਆਨ ਲਿਖ ਕੇ ਹੁਣੇ ਦਰਜ ਦਰਜ।